ਇਹ ਜੰਡਿਆਲਾ ਗੁਰੂ ਮਹਿੰਦਰ ਸਿੰਘ ਪੰਚਾਇਤ ਮੈਂਬਰ ਹਵੇਲੀ ਦੇ ਅੰਦਰ। ਆਹ ਦੇਖ ਲਓ, ਕੁਰਸੀ ਦੇ ਉੱਤੇ ਰਾਜੇ ਮਹਾਰਾਜੇ ਬਹਿ ਕੇ ਆਪਣੀਆਂ ਕਰਦੇ ਨੇ। ਇਹ ਅੰਮ੍ਰਿਤਸਰ ਦੇ ਰਾਜੇ। ਔਰ ਇਸ ਦੇ ਅੰਦਰ ਮੈਂ ਵੇਖਣ ਲੱਗਾ, ਆਹ ਪੁਰਾਣੇ ਜ਼ਮਾਨੇ ਦੇ ਸਭ ਬਰਤਨ ਦੇਖ ਲਓ ਹਵੇਲੀ ਦੇ ਅੰਦਰ ਕਿਸ ਤਰ੍ਹਾਂ ਪੁਰਾਣੇ ਜਿੱਦਾਂ ਭਾਂਡੇ, ਗਾਗਰਾਂ ਪਿੱਤਲ ਦੀਆਂ, ਭਾਂਡੇ ਸਭ ਪਿੱਤਲ ਦੇ। ਆਹ ਪੁਰਾਣੇ ਜ਼ਮਾਨੇ ਦੇ, ਆਹ ਸਾਰਾ ਪੁਰਾਣੇ ਜ਼ਮਾਨੇ ਦਾ ਸਾਂਭਿਆ ਹੋਇਆ ਸਾਰਾ। ਆਹ ਫੁਲਕਾਰੀ ਜੇ, ਆਹ ਦੇਖ ਲਓ ਉੱਪਰ ਤੱਕ ਰੰਗ ਸਭ ਗਹਿਣੇ ਆ। ਪੱਖੇ ਦੇਖ ਲਓ, ਟੇਪ ਰਿਕਾਰਡ, ਉਹ ਗਾਣੇ ਵਾਲੀਆਂ ਟੇਪਾਂ ਦੇਖ ਲਓ, ਪੁਰਾਣੇ ਰੇਡੀਓ, ਟੀਵੀ ਸਭ। ਆਹ ਚਰਖਾ, ਇਹਨੂੰ ਚਰਖਾ ਕਹਿੰਦੇ ਤੇ ਉਹ ਟੇਪ ਜਿਹੜੀ ਪੁਰਾਣੀ, ਹਨਾ, ਟੇਪ ਪੁਰਾਣੀ। ਇਹਦੇ ਨਾਲ ਨਾਲ ਹੀ, ਤੇ ਨਾਲ ਨਾਲ ਹੀ ਆਹ ਦੇਖ ਲਓ ਵਲੈਤੀਏ ਦੀ ਹਵੇਲੀ, ਸੱਜਣ ਸਿੰਘ ਗੱਜਣ ਸਿੰਘ, ਸੱਜਣ ਸਿੰਘ ਗੱਜਣ ਸਿੰਘ। ਆਹ ਦੇਖੋ, ਆਹ ਸਾਰਾ ਹੀ ਵੇਖ ਲਓ, ਕੇਰਲੀਆਂ ਕਿੱਦਾਂ ਸਾਂਭੀਆਂ ਹੋਈਆਂ, ਕੁਰਸੀ, ਹਾਲ ਸਭ। ਅਸਲ ਵਿੱਚ ਹੀ ਮੈਨੂੰ ਭੁਲੇਖਾ ਪੈ ਗਿਆ ਵੀ ਬੀਬੀ ਖਲੋਤੀ। ਆਹ ਦੇਖ ਲਓ, ਇਹ ਸਾਰੀ ਜੰਡਿਆਲਾ ਗੁਰੂ ਹਵੇਲੀ ਦੇ ਅੰਦਰ ਇਹ ਇੱਕ ਇੱਕ
ਉਹ ਪਤਾ ਨਹੀਂ ਯਾਰ ਕਿੱਧਰ ਮਰ ਗਏ ਦੋਵੇਂ ਜਣੇ।
ਸਰਕਾਰੀ ਪ੍ਰਾਇਮਰੀ ਸਕੂਲ ਪਿੰਡ ਜੰਡਿਆਲਾ ਗੁਰੂ ਦੀ ਬਾਤ ਦੂਸਰੀ। ਆ ਲਓ ਜੀ। ਆ ਜੇ ਕਲਾਸ ਲੱਗੀ ਤੇ ਟੀਚਰ ਪੜ੍ਹਾਉਣ ਡਏ। ਆਹ ਪੁਰਾਣਾ ਜ਼ਮਾਨੇ ਦੇ ਜਿਹੜੇ ਤਖਤੀ, ਇਹਨੂੰ ਕਹਿੰਦੇ ਊੜੇ ਐੜੇ ਵਾਲੀ ਸਾਰੀ। ਆਹ ਦੇਖ ਲਓ ਪੁਰਾਣੀਆਂ ਸਲੇਟਾਂ, ਜਦੋਂ ਸਲੇਟਾਂ ਦੇ ਉੱਤੇ ਪੜ੍ਹਾਈ ਹੁੰਦੀ ਸੀ, ਸਲੇਟੀ ਵਰਤਦੇ ਸੀ, ਤਖਤੀ ਵਰਤਦੇ ਸੀ ਤੇ ਗਾਚੀ ਦੇ ਨਾਲ ਕੋਰ ਕੇ ਸਾਰਾ ਕੰਮ ਹੁੰਦਾ ਸੀ। ਆਹ ਉਹੋ ਹੀ ਸਾਰਾ ਇਤਿਹਾਸ ਹੈ। ਇੱਧਰ ਵੀ ਕਲਾਸ ਲੱਗੀ ਤੇ ਇੱਧਰ ਵੀ ਕਲਾਸ ਲੱਗੀ। ਇੱਧਰ ਮਾਸਟਰ ਹੋਣੀ ਪੜ੍ਹਾਉਣ ਡਏ ਜੇ। ਆਹ ਦੋ ਕੁ ਨਲਾਇਕ ਜਿਹੇ ਬੰਦੇ, ਇਹਨਾਂ ਨੂੰ ਵਿਚਾਰਿਆਂ ਨੂੰ ਕੰਨ ਫੜਾਈ ਫਿਰਦੇ ਨੇ। ਜਾਂ ਤਾਂ ਲੇਟ ਆਏ ਹੋਣਗੇ ਜਾਂ ਇਹਨਾਂ ਦੀ ਪੜ੍ਹਾਈ ਘੱਟ ਹੋਊਗੀ। ਵਿਦਿਆ ਵਿਚਾਰੀ ਤਾਂ ਪਰਉਪਕਾਰੀ, ਵੱਡਿਆਂ ਦਾ ਆਦਰ ਕਰੋ। ਆਹ ਦੇਖ ਲਓ ਸਾਰਾ ਹੀ ਜਮਾਤ, ਪੰਜਾਬੀ ਬੋਲੀ ਦੀਆਂ ਉਪਬੋਲੀਆਂ। ਇਹ ਇਹੀ ਸਾਰਾ ਕੰਮ ਜੇ। ਡਾਕਖਾਨਾ ਆ, ਡਾਕੀਆ ਲੈ ਕੇ ਆਣ ਡਿਆ ਜੀ ਡਾਕ, ਚੱਲਿਆ ਜੇ ਵੰਡਣ। ਠੀਕ ਆ। ਆਹ ਸਾਰਾ ਹੀ ਇਤਿਹਾਸ, ਮੋਹਰਾਂ ਮਾਰਾਂ ਪਈਆਂ ਜੇ ਸਭ ਲਾਉਣ ਦੀਆਂ। ਉਹ ਗਾਂਧੀ ਹੋਣੀ ਸਾਹਮਣੇ ਦੇਖਦੇ ਜੇ। ਇਹ ਆ ਜੇ ਸੋਨੇ ਦੇ ਗਹਿਣੇ ਬਣਾਉਣ ਵਾਲੇ ਸੁਨਿਆਰੇ ਜੀ, ਚੇਲਾ ਰਾਮ। ਆਹ ਦੇਖ ਲਓ। ਉਹ ਟੇਲਰ ਮਾਸਟਰ ਆਪਣੇ ਕੱਪੜੇ ਸੀ। ਦੇਖ ਲਓ। ਆਹ ਪੰਡਤ ਕਾਲੀ ਚਰਨ ਜੰਡਿਆਲਾ ਵਾਲਾ ਵੀ, ਇਹ ਵੀ ਆ ਗਿਆ ਜੀ। ਆਹ ਪੰਡਤਾਂ ਦੇ ਅੰਦਰ ਇੱਥੇ ਮੈਨੂੰ ਯਾਦ ਆ, ਪੰਡਤ ਕਾਲੀ ਚਰਨ ਵਸਦਾ ਸੀ ਪੂਰਾ ਇੱਥੇ, ਹੱਥ ਵਿੱਚ ਵੇਖਦਾ ਜੀ। ਚੰਨਣ ਸਿੰਘ ਰਾਮਗੜ੍ਹੀਆ ਆਹ ਆਪਣਾ ਕੰਮ ਕਰਦਾ ਜੀ। ਆਹ ਦੇਖ ਲਓ, ਆਪਣਾ ਕੰਮ ਕਾਰ ਕਰ ਰਿਹਾ। ਇੱਧਰ ਆਰਾਮ ਕਰਨ ਨੂੰ ਮੰਜਾ ਡਾਹਿਆ ਹੋਇਆ ਬੈੱਡ। ਪੁਰਾਣਾ ਵੇਖ ਲਓ, ਉਹ ਹਵਾ ਝੱਲਣ ਵਾਸਤੇ ਆ ਸੀ ਇਹ ਪੱਖੇ। ਜਦੋਂ ਪੁਰਾਣੇ ਜ਼ਮਾਨਿਆਂ 'ਚ ਬੱਤੀ ਨਹੀਂ ਹੁੰਦੀ ਤੇ ਆਹ ਦੇਖ ਲਓ, ਏਦਾਂ ਗੇੜਾ ਦਿੰਦੇ ਸੀ ਇਸ ਨੂੰ। ਇਹ ਬਹੁਤ ਵਧੀਆ ਹੀ ਤਰੀਕੇ ਦੇ ਨਾਲ 1930 ਦਾ ਹਕੀਮ ਤਾਰਾ ਚੰਦ। ਆਹ ਤਾਰਾ ਚੰਦ ਹੋਣੀ ਬਾਹਾਂ ਫੜ ਫੜ ਕੇ ਵੇਖਣ ਡਏ ਜੇ ਹਕੀਮ ਹੋਣੀ ਮਰੀਜ਼ਾਂ ਨੂੰ।
ਹਾਂਜੀ, ਹਾਂਜੀ।
ਠੀਕ ਆ ਜੀ।
ਸਹੀ ਗੱਲ ਹੈ।
ਤੇ ਹੋਰ ਵੀ ਬਹੁਤ ਸਾਰਾ ਇਤਿਹਾਸ ਆ ਜੋ ਵੇਖਣ ਵਿੱਚ ਚੱਲੇ ਹੋਏ, ਉਹ ਵਧੀਆ। ਬਾਕੀ ਬਹੁਤ ਸਾਰਾ ਹੋਰ ਵੀ ਕੁਛ ਵੇਖਣ ਨੂੰ ਆ ਇੱਧਰ ਆਸੇ ਪਾਸੇ ਸਭ, ਆ ਵੇਖ ਲਓ। ਸਾਰਾ ਹੀ ਸੱਭਿਆਚਾਰ ਜਿਹੜਾ ਸਾਂਭਿਆ ਹੋਇਆ ਹੈ ਇੱਥੇ ਜੰਡਿਆਲਾ ਗੁਰੂ ਹਵੇਲੀ, ਅੰਮ੍ਰਿਤਸਰ, ਪੰਜਾਬ। ਇੱਥੇ ਹੀ ਇਹ ਵੀਡੀਓ ਸਮਾਪਤੀ ਕਰਦੇ, ਅਗਲੀ ਵੀਡੀਓ ਫਿਰ ਦੇਖਦੇ ਹਾਂ ਅੱਗੇ ਜਾ ਕੇ।